ਸਦੀਆਂ ਦੇ ਦਿਲ ਤੇ ਰਾਜ ਕਰ ਰਹੇ ਹੋ ਤੁਸੀਂ।
ਬਿਲਕੁਲ ਪਿਆਰੋ, ਜਿਵੇਂ ਤੁਹਾਡਾ ਚੈਨਲ ਹੈ ਉਵੇਂ ਹੀ ਸਾਡਾ ਕਿਰਦਾਰ ਬਣਿਆ ਹੋਇਆ ਇਸ ਟਾਈਮ, ਠੀਕ ਹੈ। ਅੰਮ੍ਰਿਤਸਰ ਕੋਈ ਆਉਂਦਾ ਤੇ ਇੱਕ Ambarsariye Bhau ਤੇ ਇੱਥੇ ਆ ਕੇ ਬਾਬਾ ਜੀ ਸਾਗ ਵਾਲੇ ਉਹ ਲੱਭਦੇ ਨੇ, ਠੀਕ ਹੈ ਜੀ। ਤੇ ਆਉਂਦੇ ਨੇ, ਖਾਂਦੇ ਨੇ, ਛਕਦੇ ਨੇ ਤੇ ਆਪਣੇ ਹੋਰ ਸੱਜਣ ਮਿੱਤਰ ਭੇਜਦੇ ਨੇ।
ਹੁਣ ਤੇ ਨਾਂ ਵੈਸੇ ਤੁਹਾਡਾ ਬਾਹਰੀ ਸੂਬਿਆਂ 'ਚ ਵੀ ਬਥੇਰਾ ਹੋ ਗਿਆ ਕਹਿੰਦੇ।
ਹਾਂਜੀ ਹਾਂਜੀ, ਬੜਾ ਬੜੀ ਕਿਰਪਾ ਗੁਰੂ ਸਾਹਿਬ ਦੀ, ਬੜੀ ਕਿਰਪਾ।
ਬਾਈ ਜੀ, ਖਾਸੀਅਤ ਕੀ ਹੈ, ਕਿਉਂ ਬਾਕੀਆਂ ਨਾਲੋਂ ਵੱਖਰਾ? ਇੱਥੇ ਹੋਟਲ ਹੈ, ਢਾਬੇ ਹੈ ਬੜੇ ਬੜੇ ਜੱਦੀ ਅ, ਲੋਕ ਜਿਵੇਂ ਕਹੋ ਕਾਰੋਬਾਰ ਚੱਲਦੇ ਆ ਰਹੇ ਆ ਉਹਨਾਂ ਦੇ ਖਾਣ ਪੀਣ ਦੇ, ਤੁਹਾਡਾ ਕਿਉਂ ਇੰਨੀ ਛੇਤੀ ਨਾਂ ਬਣ ਗਿਆ?
ਦੇਖੋ ਜੀ, ਇਹ ਸਭ ਨਾ ਗੁਰੂ ਸਾਹਿਬ ਨੇ ਕਰਨਾ ਹੁੰਦਾ ਹੈ ਨਾ ਜੀ।
ਕੀ ਬਾਤ।
ਇਹ ਇੱਕ ਨਾ ਬਸ ਜਰੀਆ ਹੀ ਬਣਿਆ ਬਾਬਾ ਜੀ, ਤੇ ਲਾਲਚ ਨਹੀਂ ਕੀਤਾ ਕਦੇ, ਕਿਸੇ ਦਾ ਮਾੜਾ ਨਹੀਂ ਕੀਤਾ।
ਹੂੰ ਹੂੰ
ਜਿਹਨੂੰ ਖਵਾਇਆ ਔਰ ਦਿਲ ਨਾਲ ਖਵਾਇਆ, ਪਿਆਰ ਨਾਲ, ਵੀਰ ਕਹਿ ਕੇ ਖਵਾਇਆ, ਠੀਕ ਹੈ ਭਾਜੀ।
ਕੀ ਬਾਤ ਹੈ।
ਕੋਈ ਦੋ ਅਨਲਿਮਿਟਿਡ ਪਲੇਟ ਲੈਂਦਾ ਨਾ ਤੇ ਉਹਨੂੰ ਕਹਿੰਦੇ ਆ, ਭਾਜੀ ਤੁਸੀਂ ਦੋ ਨਾ ਛਕੋ, ਤੁਸੀਂ ਤਿੰਨ ਛਕੋ ਯਾਰ, ਇੱਕ ਹੋਰ ਛਕ ਲਓ, ਕੋਈ ਗੱਲ ਨਹੀਂ ਹੋਗੀ।
ਹੂੰ ਕੀ ਬਾਤ।
ਅੱਧੀ ਰੋਟੀ ਲੈ ਲਓ, ਕੋਈ ਕਹਿੰਦਾ ਛੋਟੀ ਬਣਵਾ ਦਿਓ, ਛੋਟੀ ਬਣਵਾ ਦਿੰਦੇ ਉਹਦੇ ਵਾਸਤੇ।
ਹੂੰ
ਤੇ ਇੰਨਾ ਪਿਆਰ ਗ੍ਰਾਹਕਾਂ ਨਾਲ ਕੀਤਾ ਹੋਇਆ ਨਾ, ਤੇ ਉਹ ਬਾਬਾ ਜੀ ਨੂੰ ਵੀ ਦੇਖਦਾ ਕਿ ਯਾਰ ਮਿਹਨਤ ਕਰਨ ਦੇ ਨੇ। ਤੇ ਹਾਂਜੀ ਹਾਂਜੀ,
ਅੱਛਾ ਵੀਰੇ, ਕੀ ਵੈਸੇ ਆਪਣੇ ਕੋਲ ਕੀ ਕੀ ਆਈਟਮ ਹੁੰਦੀ ਹੈ ਜੀ?
ਆਪਣੇ ਕੋਲ ਸਿਰਫ ਮੱਕੀ ਦੀ ਰੋਟੀ, ਸਾਗ, ਹਾਂਜੀ,
ਤੇ ਨਾਲ ਜਿਹੜੀਆਂ ਫ੍ਰੀ ਚੀਜ਼ਾਂ ਐਡੀਸ਼ਨਲ ਕੀਤੀਆਂ ਹੁੰਦੀਆਂ?
ਨਾਲ ਫ੍ਰੀ ਅਚਾਰ, ਸਲਾਦ, ਲੱਸੀ, ਸਾਰਾ ਸੈਟਅਪ ਹੈਗਾ।
ਕੀ ਬਾਤ ਹੈ,
ਪੇਂਡੂ ਸਟਾਈਲ ਪੂਰਾ ਸੈਟਅਪ ਬਣਾਇਆ ਹੋਇਆ ਜੀ, ਠੀਕ ਹੈ।
ਕੀ ਬਾਤ ਹੈ।
ਰੋਟੀ ਲਾਈਵ ਬਣੂਗੀ, ਸਾਗ ਇੱਥੇ ਗਰਮ ਹੁੰਦਾ, ਤੜਕਾ ਆਪਾਂ ਘਰੋਂ ਲਾ ਕੇ ਨਾ ਰੀਝ ਨਾਲ, ਤੜਕੇ ਲੱਗਦੇ ਨਹੀਂ।
ਹੂੰ ਪੇੜ ਨਹੀਂ।
ਸਾਗ ਬਣਾਉਣਾ ਨਾ ਖੇਡ ਨਹੀਂ ਹੈਗੀ, ਸਾਗ ਬੜਾ ਟਾਈਮ ਮੰਗਦਾ ਤੇ ਇਹਨੂੰ ਬਣਾਉਣ ਦਾ, ਕਿਉਂਕਿ ਹੈਗੇ ਤੇ ਹਰੇ ਪੱਤੇ ਹੀ ਹੈ ਨਾ, ਭਾਵੇਂ ਘਾਹ ਲੈ ਲਓ ਭਾਵੇਂ ਸਾਗ ਲੈ ਲਓ, ਇਹਨੂੰ ਬਣਾਉਣਾ ਪੈਂਦਾ।
ਹੂੰ ਹੂੰ।